ਓ ਬੇਰੁਜ਼ਗਾਰੋ, ਬੇਰੁਜ਼ਗਾਰੋ, ਕਿਹੜੀ ਧਰਤੀ ਤੋਂ ਆਉਂਦੇ ਹੋ ਤੁਸੀਂ ਪੰਜਾਬ ਦੀ ਧਰਤੀ ਤੇ ਧਰਨਾ ਲਾਉਣ ਵਾਸਤੇ, ਰੁਜ਼ਗਾਰ ਮੰਗਣ ਵਾਸਤੇ? ਸ਼ਰਮ ਨਹੀਂ ਆਉਂਦੀ ਤੁਹਾਨੂੰ? ਕਿਉਂਕਿ ਸਾਡੇ CM ਸਾਹਿਬ ਨੂੰ ਤਾਂ ਹੁਣ ਵਿਦੇਸ਼ ਗਏ ਪੰਜਾਬੀ ਮੁੰਡਿਆਂ ਦੇ ਵੀ ਫੋਨ ਆਉਣ ਲੱਗ ਪਏ ਕਿ ਭਗਵੰਤ ਮਾਨ ਸਾਹਿਬ, ਤੁਸੀਂ ਪੰਜਾਬ ਵਿੱਚ ਰੁਜ਼ਗਾਰ ਹੀ ਇੰਨਾ ਦੇਤਾ। ਕਿਤੇ ਉਹਨਾਂ ਨੂੰ ਜਰਮਨ ਤੋਂ ਫੋਨ ਆਉਂਦਾ ਮੁੰਡਿਆਂ ਦਾ, ਕਿਤੇ ਕੈਨੇਡਾ ਤੋਂ, ਕਿਤੇ ਅਮਰੀਕਾ ਤੋਂ, ਕਿਤੇ ਕਿਸੇ ਮੁੰਡੇ ਦਾ ਫੋਨ ਆਉਂਦਾ, ਕਿਤੇ ਕਿਸੇ ਮੁੰਡੇ ਦਾ ਫੋਨ ਆਉਂਦਾ। ਉਹ ਕਹਿੰਦੇ ਸਾਡੇ ਪਿੰਡ ਵਿੱਚ ਵੀ ਤੁਸੀਂ ਨੌਕਰੀਆਂ ਦੇਤੀਆਂ, ਸਾਡੇ ਪਿੰਡ ਦੇ ਮੁੰਡੇ ਵੀ ਨੌਕਰੀ ਲੱਗੇ ਆ, ਫਲਾਨੀ ਥਾਂ ਦੇ ਵੀ ਲੱਗੇ ਆ, ਢਿਉਂਕੀ ਥਾਂ ਦੇ ਵੀ ਲੱਗੇ ਆ, ਤੇ ਹੁਣ ਅਸੀਂ ਵੀ ਚਾਹੁੰਦੇ ਆ ਕਿ ਅਸੀਂ ਪੰਜਾਬ ਦੀ ਧਰਤੀ ਤੇ ਵਾਪਸ ਆ ਜਾਈਏ। ਤੇ ਭਗਵੰਤ ਮਾਨ ਸਾਹਿਬ ਉਹਨਾਂ ਨੂੰ ਕਹਿੰਦੇ ਤੁਸੀਂ ਆ ਜਾਓ ਪੰਜਾਬ ਦੀ ਧਰਤੀ ਤੇ ਵਾਪਸ ਭਾਈ, ਹਾਂ ਇੱਥੇ ਤਾਂ ਰੁਜ਼ਗਾਰ ਹੈਗਾ। ਉਹ ਕਹਿੰਦੇ ਜੀ ਅਸੀਂ ਤਾਂ ਓਵਰ ਏਜ ਹੋ ਗਏ। ਤੇ ਭਗਵੰਤ ਮਾਨ ਸਾਹਿਬ ਕਹਿੰਦੇ ਇਹਦੇ ਵਿੱਚ ਤਾਂ ਹੁਣ ਮੇਰਾ ਕੋਈ ਕਸੂਰ ਹੀ ਨਹੀਂ। ਕਹਿੰਦੇ ਜੇ ਸੋਚਾਂਗੇ ਹੁਣ ਅਸੀਂ ਆਪਦੀ ਅਗਲੀ ਪੀੜ੍ਹੀ ਨੂੰ, ਜਦੋਂ ਪੰਜਾਬ ਵਿੱਚ ਰੁਜ਼ਗਾਰ ਹੀ ਇੰਨਾ, ਅਗਲੀ ਪੀੜ੍ਹੀ ਨੂੰ ਰੁਜ਼ਗਾਰ ਦਿਵਾਉਣ ਵਾਸਤੇ ਅਸੀਂ ਪੰਜਾਬ ਆਵਾਂਗੇ। ਤੇ ਤੁਸੀਂ ਕਹਿੰਦੇ ਹੋ ਪੰਜਾਬ ਵਿੱਚ ਰੁਜ਼ਗਾਰ ਹੀ ਹੈ ਨਹੀਂ। ਮੈਂ ਕਹਿੰਦੀ ਹਾਂ ਇਹਨਾਂ ਮੰਤਰੀਆਂ ਨੂੰ, ਇਹਨਾਂ ਲੀਡਰਾਂ ਨੂੰ ਸ਼ਰਮ ਨਹੀਂ ਆਉਂਦੀ ਇਹੋ ਜਿਹੇ ਬਿਆਨ ਦਿੰਦੇ ਹੋਏ? ਇੱਥੇ ਬੇਰੁਜ਼ਗਾਰ ਪੰਜਾਬ ਦੀ ਧਰਤੀ ਤੇ ਨਿੱਤ ਡਾਂਗਾਂ ਖਾਂਦੇ ਆ। ਤੇ ਭਗਵੰਤ ਮਾਨ ਸਾਹਿਬ, ਬਾਕੀ ਗੱਲ ਤਾਂ ਬਾਅਦ ਵਿੱਚ ਕਰਦੇ ਆ, ਆਹ ਪਹਿਲਾਂ ਵੇਖ ਲਓ, ਆਹ ਜਿਹੜਾ ਮੁੰਡਾ ਤੁਹਾਨੂੰ ਆਵਾਜ਼ਾਂ ਮਾਰ ਰਿਹਾ ਕਿ ਭਗਵੰਤ ਮਾਨ ਸਾਹਿਬ ਗੱਲ ਸੁਣ ਲਓ, ਗੱਲ ਸੁਣ ਲਓ, 4 ਸਾਲ ਹੋ ਗਏ ਸਾਨੂੰ ਧੱਕੇ ਖਾਂਦਿਆਂ ਫਿਰਦਿਆਂ ਨੂੰ, ਬੇਰੁਜ਼ਗਾਰ ਆ, ਸਾਡੀ ਓਵਰ ਏਜ ਹੋ ਜਾਣੀ ਆ, ਸਾਨੂੰ ਰੁਜ਼ਗਾਰ ਦੇ ਦਿਓ। ਆਹ ਵੇਖੋ, ਅੱਜ ਹੀ ਨਹੀਂ ਸੀ ਇਹ 40 ਮੁਕਤਿਆਂ ਦੀ ਧਰਤੀ ਤੇ, ਅੱਜ ਤੁਸੀਂ 40 ਮੁਕਤਿਆਂ ਦੀ ਧਰਤੀ ਤੇ ਇਹ ਬਿਆਨ ਦਿੱਤਾ ਨਾ, ਤੇ ਕੀ ਇਹ ਮੁੰਡਾ ਅੱਜ ਹੀ ਤੁਹਾਨੂੰ 40 ਮੁਕਤਿਆਂ ਦੀ ਧਰਤੀ ਤੇ ਸ਼੍ਰੀ ਮੁਕਤਸਰ ਸਾਹਿਬ ਇਹ ਮੁੰਡਾ ਤੁਹਾਨੂੰ ਆਵਾਜ਼ਾਂ ਨਹੀਂ ਸੀ ਮਾਰਦਾ ਕਿ ਸਾਡੀ ਫਰਿਆਦ ਸੁਣ ਲਓ, ਸਾਨੂੰ ਨੌਕਰੀ ਦੇ ਦਿਓ? ਕੀ ਇਹ ਬੇਰੁਜ਼ਗਾਰ ਨਹੀਂ ਸੀ? ਕੀ ਮਿਲ ਗਈਆਂ ਨੌਕਰੀਆਂ? ਮੈਨੂੰ ਨਹੀਂ ਪਤਾ, ਭਗਵੰਤ ਮਾਨ ਸਾਹਿਬ ਅੱਜ ਕਹਿੰਦੇ ਕਿ ਅਸੀਂ ਤਾਂ 63,000 ਨੌਕਰੀ ਦੇ ਦਿੱਤੀ। ਪਤਾ ਨਹੀਂ ਉਹ 63-64 ਹਜ਼ਾਰ ਜਿਹੜੀਆਂ ਨੌਕਰੀਆਂ ਭਗਵੰਤ ਮਾਨ ਸਰਕਾਰ ਨੇ ਦਿੱਤੀਆਂ, ਉਹ ਕਿਹਨੂੰ ਦਿੱਤੀਆਂ, ਕਿੱਥੇ ਦਿੱਤੀਆਂ? ਕਿਉਂਕਿ ਮੇਰੇ ਨਾਲ ਜਿੰਨੇ ਮੁੰਡੇ ਕੁੜੀਆਂ ਪੜ੍ਹਦੇ ਸੀ, ਉਹ ਤਾਂ ਕੋਈ PhD ਕਰੀ ਬੈਠਾ, ਕੋਈ ਨੈਟ, ਕੋਈ ਟੈਟ ਪਾਸ ਕਰੀ ਬੈਠਾ, ਉਹ ਤਾਂ ਵਿਚਾਰੇ ਇੱਥੇ ਸੜਕਾਂ ਤੇ ਧਰਨੇ ਲਾਉਂਦੇ ਫਿਰਦੇ ਆ, ਡਾਂਗਾਂ ਖਾਂਦੇ ਫਿਰਦੇ ਆ, ਉਹਨਾਂ ਵਿੱਚੋਂ ਤਾਂ ਕਿਸੇ ਨੂੰ ਨੌਕਰੀ ਮਿਲੀ ਨਹੀਂ ਭਾਈ। ਹੋਰ ਪਤਾ ਨਹੀਂ ਕਿਹਨੂੰ ਕਿਹਨੂੰ ਕਿੱਥੇ ਕਿੱਥੇ ਨੌਕਰੀਆਂ ਮਿਲੀਆਂ। ਤੇ ਭਗਵੰਤ ਮਾਨ ਸਾਹਿਬ ਗੱਲਾਂ ਐਂ ਕਰਦੇ ਆ। ਉਹ ਤਾਂ ਵੈਸੇ ਪਹਿਲਾਂ ਹੀ ਵੋਟਾਂ ਤੋਂ ਪਹਿਲਾਂ ਵੀ ਕਹਿੰਦੇ ਸੀਗੇ ਵੀ ਅਸੀਂ ਤਾਂ ਇਹੋ ਜਿਹਾ ਰਾਜ ਸਾਡਾ ਤਾਂ ਹੋਊਗਾ ਕਿ ਬਾਹਰ ਤੋਂ ਗੋਰੇ ਗੋਰੀਆਂ ਇੱਥੇ ਨੌਕਰੀ ਕਰਨ ਆਇਆ ਕਰਨਗੇ। ਪਰ ਬੇਹੱਦ ਅਫਸੋਸ ਕਿ ਸਾਡੇ ਮੁੰਡੇ ਕੁੜੀਆਂ ਵਿਦੇਸ਼ ਦੀ ਧਰਤੀ ਤੇ ਜਾ ਰਹੇ ਆ, ਆਪਦਾ ਦੇਸ਼ ਛੱਡ ਛੱਡ ਕੇ ਭੱਜ ਰਹੇ ਆ। ਭਗਵੰਤ ਮਾਨ ਸਾਹਿਬ ਨੇ ਸੱਚ ਉੱਥੇ ਇੱਕ ਗੱਲ ਹੋਰ ਆਪ ਹੀ ਸੱਚੀ ਬੋਲਤੀ, ਨਾਲ ਦੀ ਨਾਲ ਹੀ ਉਹਨਾਂ ਨੇ ਬੋਲਤੀ ਕਿ ਜਿਹੜੇ ਵਿਦੇਸ਼ ਵਾਲੇ ਆ ਨਾ, ਵੱਖ-ਵੱਖ ਦੇਸ਼ਾਂ ਦੇ ਮਾਲਕ, ਵੱਖ-ਵੱਖ ਦੇਸ਼ਾਂ ਦੇ ਨੁਮਾਇੰਦੇ, ਉਹ ਜਿਵੇਂ ਹੁਣ ਟਰੰਪ ਨੇ ਉੱਥੋਂ ਭਜਾਇਆ ਵੀ ਜਾਓ ਜਿਹੜੇ ਆਏ ਹੋ ਇੱਥੋਂ, ਕਿਉਂਕਿ ਉੱਥੋਂ ਦੇ ਲੋਕ ਚਾਹੇ ਕੈਨੇਡਾ ਦੇ ਹੋਣ, ਚਾਹੇ ਅਮਰੀਕਾ ਦੇ ਹੋਣ, ਚਾਹੇ ਹੋਰ ਵੱਖ-ਵੱਖ ਕੰਟਰੀਆਂ ਦੇ ਲੋਕ, ਜਦੋਂ ਬੇਰੁਜ਼ਗਾਰੀ ਉੱਥੇ ਪੈਦਾ ਹੁੰਦੀ ਆ ਜਾਂ ਉੱਥੇ ਸਸਤੀ ਲੇਬਰ, ਸਾਡੇ ਜਿਹੜੇ ਭੈਣਾਂ ਭਰਾ ਜਾਂਦੇ ਆ ਉੱਥੋਂ ਵਾਸਤੇ ਸਸਤੀ ਲੇਬਰ ਆ, ਉੱਥੇ ਦੇ ਲੋਕ ਮਹਿੰਗੇ ਭਾਵਾਂ 'ਤੇ ਕੰਮ ਕਰਦੇ ਆ। ਜਿਵੇਂ ਇੱਥੇ ਆਪਣੇ ਵਿਚਾਰੇ ਬਿਹਾਰ ਤੋਂ ਆ ਕੇ ਮਜ਼ਦੂਰ ਸਸਤੇ ਭਾਅ ਮਜ਼ਦੂਰੀ ਕਰ ਦਿੰਦੇ ਆ ਅਤੇ ਜਿਹੜੇ ਆਪਣੇ ਇੱਥੇ ਲੋਕਲ ਬੰਦੇ ਆ ਉਹ ਥੋੜ੍ਹਾ ਮਹਿੰਗਾ ਮਜ਼ਦੂਰ ਪੈਂਦਾ ਇਹਨਾਂ ਨੂੰ। ਉਵੇਂ ਹੀ ਉੱਥੇ ਵਿਦੇਸ਼ ਦੀ ਧਰਤੀ 'ਤੇ ਆ ਅਤੇ ਉੱਥੋਂ ਦੇ ਲੋਕ ਵੀ ਰੌਲਾ ਪਾਉਂਦੇ ਆ। ਜਿਵੇਂ ਉੱਥੇ ਟਰੰਪ ਨੇ ਬੜੇ ਸਾਰੇ ਪੰਜਾਬੀਆਂ ਨੂੰ ਭਜਾ ਤਾ ਜਾਂ ਹੋਰ ਇੰਡੀਅਨਾਂ ਨੂੰ ਭਜਾ ਤਾ, ਹੋਰ ਬਾਕੀ ਦੇਸ਼ਾਂ ਵਾਲੇ ਕਹਿੰਦੇ ਆ ਵੀ ਅਸੀਂ ਨਹੀਂ ਆਉਣ ਦੇਣਾ ਜਾਂ ਤੁਸੀਂ ਆਹ ਟੈਸਟ ਪਾਸ ਕਰੋਗੇ, ਬੜਾ ਸਾਰੀਆਂ ਚੀਜ਼ਾਂ। ਆਈਲੈਟਸ ਨੂੰ ਲੈ ਕੇ ਜਿਹੜਾ ਨਵਾਂ ਪੰਗਾ ਖੜ੍ਹਾ ਹੋਇਆ, ਜਿਹਨੇ ਕਾਫੀ ਜ਼ਿਆਦਾ ਬਵਾਲ ਮਚਾਇਆ ਅਤੇ ਰੋਕਥਾਮ ਹੋਈ ਆ। ਹੁਣ ਮਤਲਬ ਵਿਦੇਸ਼ਾਂ ਨੂੰ ਜਾਣਾ ਜਿਹੜਾ ਘਟਿਆ, ਉਹ ਕਈ ਮਜਬੂਰੀਆਂ ਕਰਕੇ ਆ। ਕਈ ਮਜਬੂਰੀਆਂ ਕਰਕੇ ਲੋਕ ਆਪਣੇ ਆਪ ਵਿਦੇਸ਼ ਦੀ ਧਰਤੀ ਤੋਂ ਵਾਪਸ ਆਏ, ਆਉਣਾ ਨਹੀਂ ਚਾਹੁੰਦੇ। ਅੱਜ ਵੀ ਤੁਸੀਂ ਪੁੱਛੋ, ਅੱਜ ਪੁੱਛੋ ਤੁਸੀਂ ਕਿਸੇ ਮੁੰਡੇ ਕੁੜੀ ਨੂੰ, ਕਿਸੇ ਨੂੰ ਵੀ ਪੁੱਛ ਲਓ ਵੀ ਤੁਸੀਂ ਜਾਣਾ, ਬਾਹਰ ਜਾਣ ਨੂੰ ਤਰਜੀਹ ਦਿਓਗੇ ਕਿ ਇੱਥੇ ਰਹਿਣ ਨੂੰ? ਉਹ ਕਹਿੰਦੇ ਆ ਜੀ ਅਸੀਂ ਬਾਹਰ ਜਾਣ ਨੂੰ ਤਰਜੀਹ ਦੇਵਾਂਗੇ। ਜਿਹੜੇ ਵਿਦੇਸ਼ ਤੋਂ ਆਏ ਵੀ ਆ ਨਾ ਵਿਚਾਰੇ, ਕਿਸੇ ਨਾ ਕਿਸੇ ਤਰੀਕੇ ਡਿਪੋਰਟ ਹੋ ਕੇ, ਕਿਸੇ ਨਾ ਕਿਸੇ ਕਾਰਨ ਉੱਥੋਂ ਕੱਢੇ ਗਏ, ਬਹੁਤ ਥੋੜ੍ਹੇ ਹੋਣਗੇ ਜਿਹੜੇ ਆਪਦੀ ਮਰਜ਼ੀ ਨਾਲ ਉਹ ਛੱਡ ਕੇ ਆਏ ਹੋਣਗੇ ਉਹ ਦੇਸ਼, ਨਹੀਂ ਤਾਂ ਕਿਸੇ ਨਾ ਕਿਸੇ ਮਜਬੂਰੀ ਕਾਰਨ ਉਹਨਾਂ ਨੂੰ ਉਹ ਦੇਸ਼ ਛੱਡਣਾ ਪਿਆ। ਫਿਰ ਆ ਕੇ ਉਹ ਕਹਿਣ ਵੀ ਕੀ ਇੱਥੇ, ਕਿਵੇਂ ਕਹਿ ਦੇਣ ਕਿ ਸਾਨੂੰ ਡਿਪੋਰਟ ਕਰਕੇ ਭੇਜਿਆ, ਕਿਵੇਂ ਕਹਿ ਦੇਣ ਕਿ ਸਾਨੂੰ ਉੱਥੋਂ ਕੱਢਿਆ ਗਿਆ? ਸ਼ਰਮ ਦੇ ਮਾਰੇ ਉਹ ਫਿਰ ਕਹਿੰਦੇ ਆ ਵੀ ਸਾਨੂੰ ਰਹਿਣਾ ਪਸੰਦ ਨਹੀਂ ਸੀ, ਅਸੀਂ ਉਹ ਧਰਤੀ ਛੱਡ ਕੇ ਆ ਗਏ। ਨਹੀਂ ਤਾਂ ਜਿੰਨੀ ਇੱਥੇ ਬੇਰੁਜ਼ਗਾਰੀ ਆ, ਕਿਵੇਂ ਕੋਈ ਕਰੂਗਾ ਵੀ ਉੱਥੋਂ ਆਪਦਾ ਰੁਜ਼ਗਾਰ ਛੱਡ ਕੇ ਇੱਥੇ ਆਵੇ? ਤੇ ਭਗਵੰਤ ਮਾਨ ਸਾਹਿਬ ਨੇ ਇਹ ਗੱਲ ਖੁਦ ਹੀ ਬੋਲਤੀ ਕਿ ਉੱਥੋਂ ਦੀਆਂ ਸਰਕਾਰਾਂ ਵੀ ਭਜਾਈ ਜਾਂਦੀਆਂ ਵੀ ਚਲੋ ਚਲੋ ਆਪਦੇ ਦੇਸ਼ਾਂ ਨੂੰ, ਇਸ ਕਰਕੇ ਜਿਹੜੇ ਮੁੰਡੇ ਕੁੜੀਆਂ ਉਹ ਇੱਧਰ ਵਾਪਸ ਆ ਗਏ। ਤੇ ਭਗਵੰਤ ਮਾਨ ਸਾਹਿਬ, ਗੱਲਾਂ ਤੁਸੀਂ ਐਂ ਕਰਦੇ ਹੋ ਕਿ ਜਿਵੇਂ ਖੁਸ਼ਹਾਲੀ ਬਹੁਤ ਆ ਗਈ ਪੰਜਾਬ ਵਿੱਚ, ਰੁਜ਼ਗਾਰ ਹੀ ਬਹੁਤ ਮਿਲ ਰਿਹਾ ਇੱਥੇ ਲੋਕਾਂ ਨੂੰ, ਤਾਂ ਕਰਕੇ ਉਹ ਵਿਦੇਸ਼ ਦੀ ਧਰਤੀ ਛੱਡ ਕੇ ਆਏ। ਹੁਣ ਭਾਈ ਸਾਨੂੰ ਤਾਂ ਮਿਲਿਆ ਨਹੀਂ, ਅਸੀਂ ਤਾਂ ਬੈਠੇ ਹਾਂ। ਮੇਰੇ ਨਾਲ ਦੇ ਮੁੰਡੇ ਕੁੜੀਆਂ ਜਿੰਨੇ ਮੇਰੇ ਨਾਲ ਪੜ੍ਹੇ ਆ, ਉਹ ਸਾਰੇ ਬੇਰੁਜ਼ਗਾਰ ਤੁਰੇ ਫਿਰਦੇ ਆ। ਪਤਾ ਨਹੀਂ ਜਿਹੜੀਆਂ ਤੁਸੀਂ ਨੌਕਰੀਆਂ ਦਿੱਤੀਆਂ ਉਹ ਕਿੱਥੇ ਤੇ ਕਿਹਨੂੰ ਦਿੱਤੀਆਂ। ਜਦੋਂ ਵੀ ਕੋਈ ਨੌਕਰੀ ਵਾਸਤੇ ਫਾਰਮ ਨਿਕਲਦਾ, ਨੌਕਰੀ ਹੁੰਦੀ ਆ ਪਲੱਸ 2 ਬੇਸ 'ਤੇ। ਜਿਹੜੀਆਂ ਨੌਕਰੀਆਂ ਦੇ ਫਾਰਮ, ਜੇ ਕੋਈ ਸਿੰਪਲ ਸਧਾਰਨ ਪਲੱਸ 2 ਬੇਸ 'ਤੇ ਵੀ ਕੋਈ ਨੌਕਰੀ ਆਉਂਦੀ ਹੈ ਨਾ, ਨੌਕਰੀ ਦੇ ਫਾਰਮ ਨਿਕਲਦੇ ਆ, ਉਹ 1700 ਦੀ ਪੋਸਟ ਹੁੰਦੀ ਆ, 1700 ਵਿਅਕਤੀ ਰੱਖਣੇ ਹੁੰਦੇ ਆ ਤੇ ਉੱਥੇ ਲੱਖਾਂ ਦੀ ਗਿਣਤੀ ਵਿੱਚ 4-4 5-5 ਲੱਖ ਮੁੰਡੇ ਕੁੜੀਆਂ ਆਪਦੇ ਫਾਰਮ ਭਰ ਦਿੰਦੇ ਆ। ਤੇ ਫਿਰ ਉਹ ਵੀ ਉਹ ਮੁੰਡੇ ਕੁੜੀਆਂ, ਇਹ ਨਹੀਂ ਕਿ ਪਲੱਸ 2 ਵਾਲੇ ਹੀ, ਉਹਨਾਂ ਨੇ PhD ਕੀਤੀ ਹੁੰਦੀ, ਕਿਸੇ ਨੇ ਨੈਟ ਕੀਤਾ ਹੁੰਦਾ, ਕਿਸੇ ਨੇ ਟੈਟ ਕੀਤਾ ਹੁੰਦਾ, BA BEd, ਇੰਨੇ ਪੜ੍ਹੇ ਲਿਖੇ ਨੌਜਵਾਨ ਉਹ ਜਿਹੜੇ ਫਾਰਮ ਭਰਦੇ ਆ। ਤੇ ਨੌਕਰੀ ਕਾਹਦੇ ਬੇਸ 'ਤੇ ਹੁੰਦੀ ਆ? ਪਲੱਸ 2 ਬੇਸ 'ਤੇ। ਆਹ ਤਾਂ ਹਾਲ ਆ, ਇੰਨੀ ਤਾਂ ਬੇਰੁਜ਼ਗਾਰੀ ਆ, ਪਤਾ ਨਹੀਂ ਨੌਕਰੀਆਂ 63,000 ਦੀ ਨੌਕਰੀ ਦੇਤੀ ਤੇ ਜਿੱਥੇ ਲੱਖਾਂ ਦੀ ਗਿਣਤੀ ਵਿੱਚ ਮੁੰਡੇ ਕੁੜੀਆਂ ਬੇਰੁਜ਼ਗਾਰ ਆ। ਤੁਸੀਂ ਬੇਰੁਜ਼ਗਾਰਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਬੇਰੁਜ਼ਗਾਰ ਮੁੰਡੇ ਕੁੜੀਆਂ ਨੂੰ ਨੌਕਰੀ ਦੇਵਾਂਗੇ ਤੇ ਜਦੋਂ ਤੱਕ ਨੌਕਰੀ ਦੇ ਨਹੀਂ ਸਕਦੇ ਉਦੋਂ ਤੱਕ ਬੇਰੁਜ਼ਗਾਰੀ ਭੱਤਾ ਦੇਵਾਂਗੇ।
ਕੀ ਬੇਰੁਜ਼ਗਾਰਾਂ ਨਾਲ ਕੀਤਾ ਵਾਅਦਾ ਤੁਸੀਂ ਪੂਰਾ ਕਰਤਾ? ਕੀ ਤੁਸੀਂ ਬੇਰੁਜ਼ਗਾਰੀ, ਜਿੰਨਾ ਟਾਈਮ ਤੁਸੀਂ ਕੋਈ ਨੌਕਰੀ ਨਹੀਂ ਦਿੱਤੀ ਤੇ ਵਿਚਾਰੇ ਜਿਹੜੇ ਮੁੰਡੇ ਕੁੜੀਆਂ ਬੇਰੁਜ਼ਗਾਰ ਹੱਥ ਆ, ਉਹਨਾਂ ਨੂੰ ਤੁਸੀਂ ਬੇਰੁਜ਼ਗਾਰੀ ਭੱਤਾ ਦੇਤਾ? CM ਸਾਹਿਬ, ਅੱਜ ਤੁਸੀਂ ਉਸ ਪਵਿੱਤਰ ਧਰਤੀ ਤੇ ਬੋਲਦੇ ਹੋਏ ਬੋਲਿਆ ਕਿ ਜਿੰਨਾ ਪਾਪ ਦੂਜੇ ਦੂਜੇ ਲੀਡਰਾਂ ਤੇ ਤੁਸੀਂ ਤੰਜ ਕੱਸਦੇ, ਦੂਜੀਆਂ ਪਾਰਟੀਆਂ ਤੇ ਤੰਜ ਕੱਸਦੇ ਕਿਹਾ ਕਿ ਜਿੰਨਾ ਪਾਪ ਉਹਨਾਂ ਨੇ ਕਮਾਇਆ, ਹੁਣ ਰੱਬ ਨੂੰ ਵੀ ਨਰਕ ਤੋਂ ਗਾਂਹ ਕੋਈ ਚੀਜ਼ ਬਣਾਉਣੀ ਪਊਗੀ, ਤੇਲ ਦੇ ਕੜਾਹੇ ਵਿੱਚ ਤਲਣੇ ਪੈਣਗੇ। ਤਾਂ ਤੁਸੀਂ ਦੱਸੋ ਕਿ ਤੁਸੀਂ ਲੋਕਾਂ ਨਾਲ ਕੀਤੇ ਸਾਰੇ ਵਾਅਦੇ ਪੂਰੇ ਕਰਤੇ? ਤੁਸੀਂ ਕਿਹਾ ਸੀ ਨੌਕਰੀਆਂ ਦੇਵਾਂਗੇ, ਬੇਰੁਜ਼ਗਾਰੀ ਭੱਤਾ ਦੇਵਾਂਗੇ, ਪੈਨਸ਼ਨ ਦੇਵਾਂਗੇ, ਪੈਨਸ਼ਨ ਵਿੱਚ ਵਾਧਾ ਕਰਾਂਗੇ, ਬੁਢਾਪਾ ਪੈਨਸ਼ਨ ਆ ਜਿਹੜੀ ਉਹਦੇ ਵਿੱਚ ਵਾਧਾ ਕਰਾਂਗੇ, ਮਜ਼ਦੂਰਾਂ ਨੂੰ 5-5 ਮਰਲੇ ਦੇ ਪਲਾਟ ਦਿੱਤੇ ਜਾਣਗੇ, ਹੋਰ ਅਨੇਕਾਂ ਤਰ੍ਹਾਂ ਦੇ ਵਾਅਦੇ ਤੁਸੀਂ ਕੀਤੇ ਸੀ ਲੋਕਾਂ ਦੇ ਨਾਲ। ਕੀ ਤੁਸੀਂ ਉਹ ਪੂਰੇ ਕਰਤੇ? ਕਿ ਅਸੀਂ ਸਿਰਫ ਦੂਜਿਆਂ ਤੇ ਤੰਜ ਕੱਸਣਾ ਜਾਣਦੇ ਹਾਂ? ਦੂਜਿਆਂ ਨੂੰ ਤਾਂ ਲੋਕਾਂ ਨੇ ਫਤਵਾ ਜਾਰੀ ਕਰਤਾ, ਦੂਜਿਆਂ ਨੂੰ ਤਾਂ ਲੋਕਾਂ ਨੇ ਦੱਸਤਾ ਵੀ ਭਾਈ ਤੁਹਾਨੂੰ ਅਸੀਂ ਪਰਖ ਚੁੱਕੇ ਹਾਂ, ਪੜਤਾਲ ਚੁੱਕੇ ਹਾਂ, ਤੁਸੀਂ ਸਾਡੇ ਨਾਲ ਕੀਤੀ ਮਾੜੀ। ਇਸੇ ਕਰਕੇ ਤੁਹਾਡੀ ਪਾਰਟੀ ਦੇ ਉਹਨਾਂ ਨੇ 92 ਜਿਤਾਏ ਸੀ। ਤੁਹਾਡੇ ਤੋਂ ਉਮੀਦ ਕੀਤੀ ਸੀ ਵੀ ਤੁਸੀਂ ਨਵੇਂ ਹੋ, ਕੁਛ ਨਾ ਕੁਛ ਲੋਕਾਂ ਵਾਸਤੇ ਕਰੋਗੇ। ਤੁਹਾਡੇ ਤੇ ਭਰੋਸਾ ਕੀਤਾ ਸੀ ਜਿੰਨੇ ਤੁਸੀਂ ਵਾਅਦੇ ਲੋਕਾਂ ਦੇ ਨਾਲ ਕੀਤੇ ਸੀ। ਪਰ ਲੋਕ ਕਹਿੰਦੇ ਆ ਕਿ ਅਸੀਂ ਤਾਂ ਹੁਣ ਇਹਨਾਂ ਦੀਆਂ ਵੀ ਮਿੰਨਤਾਂ ਹੀ ਕੱਢਦੇ ਆ। ਹਾਂ, ਜੇ ਤੁਹਾਡੀ ਪਾਰਟੀ ਤੋਂ ਕੋਈ ਸਵਾਲ ਪੁੱਛਣ ਦੀ ਕੋਸ਼ਿਸ਼ ਕਰਦਾ, ਜਾ ਕੇ ਅੱਗੇ ਹੋ ਕੇ ਸਵਾਲ ਪੁੱਛਣ ਦੀ ਕੋਸ਼ਿਸ਼ ਕਰਦਾ, ਤਾਂ ਫਿਰ ਉਹ ਕਹਿੰਦੇ ਆ ਜੀ 10ਵੀਂ ਪਾਸ ਸਾਡੇ ਤੋਂ ਸਵਾਲ ਨਾ ਪੁੱਛਣ, ਪਲੱਸ 2 ਪਾਸ ਸਾਡੇ ਤੋਂ ਸਵਾਲ ਨਾ ਪੁੱਛਣ। ਹੁਣ ਭਗਵੰਤ ਮਾਨ ਸਾਹਿਬ, ਨਾਲ ਲੱਗਦੇ ਹੀ ਇੱਕ ਬੇਨਤੀ ਵੀ ਆ ਕਿ ਹੁਣ ਵੋਟਾਂ ਆ ਰਹੀਆਂ 27 ਦੀਆਂ, ਤੇ ਜਿਹੜੇ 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 ਵੀ ਤੁਹਾਡੀ ਪਾਰਟੀ ਦੇ ਬੰਦੇ ਇਹ ਕਹਿੰਦੇ ਆ, ਮੰਤਰੀ ਇਹ ਕਹਿੰਦੇ ਆ, ਐਮਐਲਏ ਇਹ ਕਹਿੰਦੇ ਆ ਕਿ ਪਲੱਸ 2 ਪਾਸ ਬੰਦਾ, 10ਵੀਂ ਪਾਸ ਬੰਦਾ ਸਾਡੇ ਨਾਲ ਗੱਲ ਨਾ ਕਰੇ, ਉਹਨਾਂ ਨੂੰ ਕਿਹੋ ਕਿ ਜਿੰਨੇ ਵੀ ਲੋਕ 10ਵੀਂ ਪਾਸ ਆ, ਅਨਪੜ੍ਹ ਆ, ਪਲੱਸ 2 ਪਾਸ ਆ, ਕਿਰਪਾ ਕਰਕੇ ਉਹਨਾਂ ਤੋਂ ਵੋਟ ਮੰਗਣ ਨਾ ਜਾਣ। ਕਿਉਂਕਿ ਜਦੋਂ ਪਲੱਸ 2 ਪਾਸ, 10ਵੀਂ ਪਾਸ ਵਾਲਿਆਂ ਨਾਲ ਗੱਲ ਹੀ ਨਹੀਂ ਕਰਨੀ, ਉਹਨਾਂ ਨੂੰ ਉਹਨਾਂ ਦੀ ਸੁਣਨੀ ਨਹੀਂ, ਤਾਂ ਫਿਰ ਮੇਰੇ ਖਿਆਲ 'ਚ ਉਹਨਾਂ ਤੋਂ ਵੋਟ ਮੰਗਣ ਦਾ ਵੀ ਕੋਈ ਅਧਿਕਾਰ ਨਹੀਂ। ਵੋਟ ਵੀ ਫਿਰ ਜਿਹੜੇ ਵੱਧ ਪੜ੍ਹੇ ਲਿਖੇ ਹੈਗੇ ਆ ਬੰਦੇ, ਉਹਨਾਂ ਤੋਂ ਹੀ ਮੰਗਣੀ ਚਾਹੀਦੀ ਆ। ਫਿਰ ਉਹਨਾਂ ਦੀ ਮਰਜ਼ੀ ਆ, ਉਹਨਾਂ ਨੇ ਇਹਨਾਂ ਨੂੰ ਵੋਟ ਪਾਉਣੀ ਆ ਕਿ ਨਹੀਂ ਪਾਉਣੀ।